ਚਮਕੀਲਾ ਵੀ ਨਾਰਮਲੀ ਚੱਲਦਾ ਰਹਿੰਦਾ ਚਮਕੀਲਾ।
ਹਾਂ।
ਤੇ ਹਿੰਦੀ ਗਾਣੇ ਹੁਣ ਅਸੀਂ ਆਤਿਫ ਅਸਲਮ ਸਾਰੇ, ਆਤਿਫ ਜ਼ਿਆਦੇ ਸੁਣਦੇ ਹੁੰਦੇ ਆ। ਜਿਹੜਾ ਜਿਵੇਂ ਫੁੱਟਪਾਥ ਮੂਵੀ ਚ ਜਿਹੜੇ ਸ਼ੁਰੂ ਤੋਂ ਜਦੋਂ ਆਤਿਫ ਦੇ ਗਾਣੇ ਆਏ ਸੀ।
ਜੀ ਬਾਈ, ਇੱਕ ਮਿੰਟ, ਜੀ ਹਾਂ।
ਤੇ ਬਾਈ ਮਨਮੋਹਨ ਵਾਰਸ ਕਮਲ ਹੀਰ ਜ਼ਿਆਦੇ ਸੁਣਦਾ ਵੀ ਨਾਰਮਲੀ ਉਹੀ ਗੱਡੀ 'ਚ ਚੱਲਦਾ ਹੁੰਦਾ।
ਇੱਕ ਤੁਹਾਡੀ ਉਹ ਮਸ਼ਹੂਰ ਹੋਈ ਸੀਗੀ, ਉਹਦਾ ਕਵਰ ਬਣਾਇਆ ਸੀਗਾ, ਜਿਹਦੇ ਪਿੱਛੇ ਹੋ ਗਿਆ।
ਸ਼ਦਾਈ ਦਿਲਾ ਮੇਰੇ, ਹਾਂ।
ਉਹੀ ਚੀਜ਼ ਨਿਕਲੀ ਪਰਾਈ ਦਿਲਾ ਮੇਰੇ।
ਸਨੈਪਚੈਟ ਦੀ ਸਟੋਰੀ।
ਉਹ ਵੈਸੇ ਜਿਹੜੀ ਗੱਲ ਆ, ਬਾਹਲਿਆਂ ਨੂੰ ਪਤਾ ਹੋ ਨਾ ਪਤਾ, ਉਹ ਸ਼ੇਅਰ ਮੰਗਲ ਹਠੂਰ ਦਾ, ਉਹ ਲਿਖਿਆ ਦਵਿੰਦਰ ਖੰਨੇ ਵਾਲੇ ਦਾ। ਇਹ ਮੈਨੂੰ ਵੀ ਐ ਲੱਗਦਾ ਸੀ ਪਹਿਲਾਂ ਵੀ ਮੰਗਲ ਦਾ ਹੀ ਆ, ਜਿਹਦੇ ਪਿੱਛੇ ਹੋ ਗਿਆ ਸ਼ਦਾਈ ਦਿਲਾ।
ਵੀ ਮੰਗਲ ਦਾ।
ਉਹਦੇ ਮੂਹਰੇ ਇੱਕ ਸ਼ੇਅਰ ਹੁੰਦਾ ਯਾਰ, ਮੈਨੂੰ ਚੇਤੇ ਨਹੀਂ ਬਾਈ, ਯਾਦ ਆ ਤੁਹਾਨੂੰ ਉਹ?
ਕਿਹਦੇ? ਇਹਦੇ ਮੂਹਰੇ?
ਸੋਚਿਆ ਸੀ ਮਹਿਫਲ ਸਾਡੀ ਏ।
ਅਸੀਂ ਮਹਿਫਿਲ ਸਾਡੀ ਏ, ਇਹ ਗੋਰੇ ਕਾਲੇ।
ਸਭ ਮਹਿਫਲ ਵਾਲੇ ਸਾਡੇ ਨੇ, ਅਸੀਂ ਜਾਤ ਪਾਤ
ਤੋਂ ਕੀ ਲੈਣਾ, ਸਭ ਗੋਰੇ ਕਾਲੇ ਸਾਡੇ ਨੇ, ਪਰ ਕੀ ਦੱਸੀਏ ਅਸੀਂ ਮੰਗਲਾ ਓਏ, ਵਿਸ਼ਵਾਸ ਬਣਾਏ ਹਾਰ ਗਏ, ਅਸੀਂ ਆਪਣੇ ਜਿਨ੍ਹਾਂ ਨੂੰ ਕਹਿੰਦੇ ਸੀ, ਸਾਨੂੰ ਉਹੀ ਛੱਡ ਵਿੱਚ ਕਰ ਹਾਂ।
ਉਹੀ ਇੱਕ ਦਿਨ ਮਾਰ ਗਏ। ਫਿਰ ਚੱਕਦਾ ਹੁੰਦਾ ਉਹ।
ਜਿਹਦੇ ਪਿੱਛੇ ਹੋ ਗਿਆ ਸ਼ੁਦਾਈ ਦਿਲਾ ਮੇਰਿਆ, ਉਹੀ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ, ਜਿਹਦੇ ਪਿੱਛੇ ਹੋ। ਪੰਛੀ ਪਰਦੇਸੀਆਂ ਤੇ ਟੁੱਟੇ ਹੋਏ ਤਾਰਿਆਂ ਨੂੰ ਕਿਹਨੇ ਕਦੋਂ ਗਲ ਲਾਇਆ, ਦੱਸ ਦੇ ਵਿਚਾਰਿਆਂ ਨੂੰ, ਕਿੰਨੀ ਵਾਰੀ ਤੈਨੂੰ ਸਮਝਾਈ ਦਿਲਾ ਮੇਰਿਆ, ਉਹੀ ਚੀਜ਼ ਨਿਕਲੀ।
ਹੁਣ ਕਿਤੇ।